ਜ਼ਖਮੀ ਕਿਸਾਨ ਪ੍ਰਿਤਪਾਲ ਨੂੰ ਪੀਜੀਆਈ ਰੈਫਰ ਕੀਤਾ ਗਿਆ ਹੈ। ਦੇਰ ਰਾਤ ਬਿਕਰਮਜੀਤ ਸਿੰਘ ਮਜੀਠੀਆ ਮੌਕੇ ਤੇ ਸੀ, ਉਹਨਾਂ ਨੇ ਪੀਜੀਆਈ ਰੈਫਰ ਕੀਤਾ। ਰੋਹਤਕ ਦੇ ਪੀਜੀਆਈ ਵਿੱਚ ਦਾਖਲ ਸੀ। ਹਰਿਆਣੇ ਦੀ ਪੁਲਿਸ ਦੀ ਕੁੱਟਮਾਰ ਦਾ ਸ਼ਿਕਾਰ ਹੋਇਆ ਸੀ ਪ੍ਰਿਤਪਾਲ ਸਿੰਘ। ਦੱਸ ਦਈਏ ਕਿ ਕਿਸਾਨ ਆ ਇਹ ਨੌਜਵਾਨ ਜਿਹੜਾ ਖਨੌਰੀ ਬਾਰਡਰ ਤੇ ਤਾਇਨਾਤ ਸੀ, ਉਹ ਲੰਗਰ ਵਰਤਾ ਰਿਹਾ ਸੀ। ਜਿਸ ਦਿਨ 21 ਫਰਵਰੀ ਨੂੰ ਇਹ ਘਟਨਾਕ੍ਰਮ ਹੋਇਆ ਤਾਂ ਉਦਣ ਗੋਲੀ ਵੀ ਚੱਲੀ ਸੀ, ਨੌਜਵਾਨ ਸ਼ੁਭਕਰਨ ਦੀ ਮੌਤ ਹੋਈ ਸੀ ਤੇ ਹਜ਼ਾਰਾਂ ਜਿਹੜੇ ਨੌਜਵਾਨ ਡਟੇ ਹੋਏ ਸੀ ਉਹਨਾਂ ਤੇ ਲਾਠੀਚਾਰਜ ਹੋਇਆ ਸੀ, ਜੋ ਹਰਿਆਣਾ ਦੀ ਪੁਲਿਸ ਦੇ ਵੱਲੋਂ ਕੀਤਾ ਗਿਆ ਸੀ। ਔਰ ਹਰਿਆਣੇ ਦੀ ਪੁਲਿਸ ਤੇ ਇਹ ਵੀ ਇਲਜ਼ਾਮ ਲੱਗੇ ਸੀ ਕਿ ਨੌਜਵਾਨਾਂ ਨੂੰ ਬੋਰਿਆਂ ਵਿੱਚ ਪਾ ਕੇ ਲੈ ਗਈ। ਤਾਂ ਉੱਥੇ ਹੀ ਪ੍ਰਿਤਪਾਲ ਦੀ ਵੀ ਖਬਰ ਸਾਹਮਣੇ ਆਈ ਸੀ ਕਿ ਇਸ ਦੇ ਇੰਨੀ ਕੁੱਟਮਾਰ ਕੀਤੀ ਸੀ ਕਿ ਇਸ ਦੇ ਲੱਤਾਂ ਤੋੜ ਦਿੱਤੀਆਂ, ਇਸ ਦਾ ਸਿਰ ਖੋਲ੍ਹ ਦਿੱਤਾ ਸੀ, ਜਿਸ ਨੂੰ ਲੈ ਕੇ ਲਗਾਤਾਰ ਹਰਿਆਣੇ ਦੀ ਸਰਕਾਰ, ਹਰਿਆਣਾ ਦੀ ਪੁਲਿਸ ਤੇ ਸਵਾਲ ਖੜੇ ਹੋ ਰਹੇ ਸੀ। ਤਾਂ ਉੱਥੇ ਹੀ ਪੀਜੀਆਈ ਰੈਫਰ ਕੀਤਾ ਗਿਆ। ਪੰਜਾਬ ਸਕੱਤਰ ਨੇ ਐਪਲੀਕੇਸ਼ਨ ਲਿਖੀ ਸੀ ਹਰਿਆਣਾ ਸਰਕਾਰ ਨੂੰ, ਤਾਂ ਮਜੀਠੀਏ ਨੇ ਜੰਮ ਕੇ ਕਲਾਸ ਲਗਾਈ ਹੈ ਤੇ ਸਵਾਲ ਖੜੇ ਕੀਤੇ ਨੇ।
ਤੇ ਉੱਥੇ ਮੈਂ ਨਾ ਬੈੱਡ ਵੀ ਅਰੇਂਜ ਕਰਤਾ ਸਪੈਸ਼ਲ, ਤੇ ਇੱਥੇ ਘੰਟਾ ਬਿਠਾ ਕੇ ਪਲਾਸਟਰ ਖੋਲ ਕੇ ਐਕਸਰੇ ਉਕਸਰੇ, ਸੀਟੀ ਸਕੈਨ ਹੋ ਜਾਣੇ ਆ। ਫਿਰ ਆਪਾਂ ਇਹਨਾਂ ਨੂੰ ਸ਼ਿਫਟ ਕਰ ਦਾਂਗੇ ਉੱਥੇ ਆਪਣੇ ਸਪੈਸ਼ਲ ਵਾਰਡ 'ਚ। ਉੱਥੇ ਆਰਾਮ ਨਾਲ ਤੁਸੀਂ ਰਹਿ ਸਕਦੇ ਹੋ। ਤੇ ਬਾਕੀ ਫਾਈਲ ਨੂੰ ਮੈਂ ਕਹਿ ਤਾ ਉਹਨਾਂ ਨੂੰ ਬਣਾਉਣਗੇ, ਸੋ ਉਹਦਾ ਠੀਕ ਹੈ ਨਾ? ਬਾਕੀ ਮੈਂ ਕਹਿੰਦਾ ਮੈਂ ਕਿ ਜਿੱਦਾਂ ਕਹੋ ਮੈਂ ਕਰ ਦਾਂਗੇ, ਠੀਕ ਹੈ।
I have given your number to ਇਹਨਾਂ ਦਾ ਜਿਹੜਾ ਬ੍ਰਦਰ ਹੈ ਗੁਰਵਿੰਦਰ ਨੂੰ। ਹਾਂ, ਸੋ ਆਫਟਰ ਸਰਜਰੀ ਜੇ ਕਰਨੀ ਹੋਈ ਤੇ ਕੱਲ ਕਰੋਗੇ, ਕਦੋਂ ਕਰੋਗੇ ਫਿਰ ਉਹ? Because ਇਹਨੂੰ ਹੋ 21 ਤਰੀਕ ਦਾ ਹੋਇਆ ਨਾ ਜੀ, ਸੋ ਅੱਜ ਹੋ ਗਏ, ਅੱਜ 3 ਦਿਨ ਤਾਂ, 2-2.5 ਦਿਨ ਤਾਂ ਆਲਰੇਡੀ ਹੋ ਗਏ ਆ। ਸੋ ਥੋੜਾ, ਹਾਂ, ਉਹਦਾ ਧਿਆਨ ਰੱਖਿਓ ਜੀ ਜਿੰਨੀ ਜਲਦੀ। ਹਾਂ, ਠੀਕ ਹੈ ਬ੍ਰਦਰ, ਠੀਕ ਹੈ, thank you, thank you. ਠੀਕ ਹੈ ਜੀ, ਕੋਈ ਇਸ਼ੂ ਹੈ?
ਹਾਂਜੀ, ਕੋਈ ਨਹੀਂ।
ਇਹਦਾ ਵੀ ਨੰਬਰ ਹੈ, ਮੇਰਾ ਵੀ ਨੰਬਰ ਹੈ। ਠੀਕ ਹੈ, ਤਕੜੇ ਰਹੋ। ਰੋਟੀ ਪਾਣੀ
ਬਾਈਟ ਕਹੀ ਨਹੀਂ ਜਾਂਦੇ, ਆਪਾਂ ਟੈਨਸ਼ਨ ਨਾ।
ਬਾਹਰ ਆ ਜਾਓ ਯਾਰ, ਬਾਹਰ।
ਬਾਹਰ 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 ਖੁੱਲੇ ਚਲੋ, ਮੇਰਾ ਵੀਰ, ਤੁਰੇ ਚਲੋ।
ਬਿਕਰਮ ਜੀ, ਕੀ ਕਹਿਣਾ ਚਾਹੋਗੇ? ਕੱਲ ਵੀ ਪ੍ਰੈਸ ਕਾਨਫਰੰਸ ਤੁਹਾਡੇ ਵੱਲੋਂ ਕੀਤੀ ਗਈ। ਇਸ ਮਸਲੇ ਨੂੰ ਸਭ ਤੋਂ ਪਹਿਲਾਂ ਚੁੱਕਿਆ ਗਿਆ, ਪਰਿਵਾਰ ਕੱਲ ਵੀ ਨਾਲ ਮੌਜੂਦ ਸੀ।
ਦੇਖੋ, ਸਭ ਤੋਂ ਪਹਿਲਾਂ ਤਾਂ ਜੀ ਮੈਂ ਸੱਚੇ ਪਾਤਸ਼ਾਹ ਦਾ ਕੋਟਨ ਕੋਟ ਸ਼ੁਕਰਾਨਾ ਗੁਰੂ ਸਾਹਿਬ ਦਾ ਕਿ ਪਰਿਵਾਰ ਦੀ ਅਰਦਾਸ, ਸਾਡੇ ਸਾਰਿਆਂ ਦੀ ਅਰਦਾਸ ਬੇਨਤੀ ਸਦਕਾ, ਕਿਉਂਕਿ ਪਰਿਵਾਰ ਨੂੰ ਜਿਸ ਤਰੀਕੇ ਨਾਲ, ਜਿਸ ਬੇਰਹਿਮੀ ਨਾਲ ਪ੍ਰੀਤਪਾਲ ਨੂੰ ਕੁੱਟਿਆ ਗਿਆ, ਮਾਰਿਆ ਗਿਆ, ਉਹਦੀਆਂ ਲੱਤਾਂ ਤੋੜਤੀਆਂ, ਜਬਾੜਾ ਤੋੜਤਾ। ਭਰੋਸਾ ਜਾਂ ਨਹੀਂ ਸੀ ਕਿ ਕੀ ਇਹਦਾ ਹਰਿਆਣੇ 'ਚ ਇਲਾਜ ਸਹੀ ਹੋਊਗਾ ਕਿ ਨਹੀਂ ਹੋਊਗਾ। ਕੱਲ ਗੁਰਵਿੰਦਰ, ਉਹਦਾ ਭਰਾ, ਮੇਰੇ ਕੋਲ ਆਏ, ਇਹਨਾਂ ਦੇ ਬਜ਼ੁਰਗ ਆਏ ਪ੍ਰੀਤਪਾਲ ਦੇ, ਦਵਿੰਦਰ ਸਿੰਘ ਹੋਰੀ, ਸਾਬਕਾ ਸਰਪੰਚ ਪਰਮਜੀਤ ਸਿੰਘ ਹੋਰੀ ਆਏ ਹਾਈ ਕੋਰਟ 'ਚ ਰਿਟ ਪਾਉਣ ਤੋਂ ਬਾਅਦ। ਔਰ ਮੇਰਾ ਮਨ, ਦੇਖੋ, ਮੈਂ ਸਹੀ ਗੱਲ ਕਰੂੰਗਾ, ਚਾਹੇ ਮੈਨੂੰ ਕੋਈ ਇਹਦੇ 'ਚ ਬੁਰਾ ਭਲਾ ਕਵੇ, ਕੋਈ ਗਾਲਾਂ ਕੱਢੇ, ਉਹਦੀ ਮਰਜ਼ੀ ਹੈ। ਜਦੋਂ ਮੇਰੇ ਕੋਲ ਇੱਕ ਸਿਆਣਾ ਬਿਆਣਾ ਬੰਦਾ ਰੋ ਪਿਆ, ਜਿਹਦਾ ਕੱਲਾ ਕੱਲਾ ਪੁੱਤ ਹੋਵੇ, ਤੇ ਮੇਰੇ ਤੋਂ ਉਹ ਦਰਦ ਬਰਦਾਸ਼ਤ ਨਹੀਂ ਹੋਇਆ ਜੀ। ਅਸੀਂ ਸਾਰੇ ਧੀਆਂ ਪੁੱਤਾਂ ਵਾਲੇ। ਔਰ ਮੈਂ ਉਹਨਾਂ ਨੂੰ ਇਹ ਬੇਨਤੀ ਕੀਤੀ ਕਿ ਦੇਖੋ, ਮੇਰੀ ਵੈਸੇ ਤਾਂ ਕੋਈ ਕਿਸੇ ਨਾਲ ਗੱਲ ਨਹੀਂ, ਮਗਰ ਜੇ ਤੁਹਾਡੇ ਮਨ 'ਚ ਇੰਨਾ ਇਸ ਗੱਲ ਦੀ ਸ਼ੰਕਾ ਕਿ ਪਤਾ ਨਹੀਂ ਉੱਥੇ ਇਲਾਜ ਕਰਨਗੇ, ਨਹੀਂ ਕਰਨਗੇ, ਕੋਈ ਉਹ ਮਹਿਸੂਸ ਕਰ ਰਹੇ ਸੀ ਕਿ ਉੱਥੇ ਦਵਾਈ ਬੂਟੀ ਨਹੀਂ ਦਿੱਤੀ ਜਾ ਰਹੀ, ਉਹਨੂੰ ਪੇਨ ਸੀ, ਉਹਨੂੰ ਪੇਨ ਕਿਲਰ ਤੱਕ ਨਹੀਂ ਦਿੱਤੇ ਜਾ ਰਹੇ ਸੀ। ਸੋ ਇਨਸਾਨੀ ਤੌਰ ਤੇ ਭਾਵੇਂ ਹਰਿਆਣੇ ਪੁਲਿਸ ਨੇ ਜੋ ਕੀਤਾ ਮੈਂ ਸਹਿਮਤ ਨਹੀਂ ਸੀ, ਮੈਂ ਇਹ ਮਨ ਬਣਾਇਆ ਕਿ ਦੇਖੋ, ਰਿਟ ਲਾਈ ਹੈ, ਰਿਟ ਦੀ ਸੁਣਵਾਈ ਕਦੋਂ ਤਰੀਕ ਲੱਗਦੀ ਹੈ, ਕਦੋਂ ਨਹੀਂ ਲੱਗਦੀ, ਪ੍ਰੀਤਪਾਲ ਦੀ ਜਾਨ ਬਚਾਉਣੀ ਸਭ ਤੋਂ ਜ਼ਰੂਰੀ ਹੈ। ਸੋ ਮੈਂ ਉਸੇ ਵੇਲੇ ਹੋਮ ਮਿਨਿਸਟਰ ਸਾਹਿਬ ਅਨਿਲ ਵਿਜ ਸਾਹਿਬ ਨਾਲ ਗੱਲ ਕੀਤੀ ਔਰ ਮੈਂ ਉਹਨਾਂ ਨੂੰ ਇਹ ਗੱਲ ਕਹੀ, ਮੈਂ ਕਿਹਾ ਦੇਖੋ, ਮੈਂ ਪਰਸਨਲ ਗਾਰੰਟੀ ਲੈਣਾ ਐਜ਼ ਅ ਫਾਰਮਰ ਮਿਨਿਸਟਰ, ਇੱਕ ਨਾਗਰਿਕ ਹੋਣ ਦੇ ਨਾਤੇ, ਮੇਰੀ ਘਰ ਦੀ ਐਮਐਲਏ ਆ, ਉਹ ਜ਼ਿੰਮੇਵਾਰੀ ਰਹਿੰਦੀ ਹੈ, ਸਾਡਾ ਭਰਾ ਹੈ, ਔਰ ਸਾਨੂੰ ਰਿਕੁਐਸਟ ਹੈ ਇਨਸਾਨੀਅਤ ਤੌਰ ਤੇ ਕਿ ਪਰਿਵਾਰ ਨੂੰ ਭਰੋਸਾ ਨਹੀਂ ਕਿ ਪੀਜੀਆਈ ਰੋਹਤਕ 'ਚ ਇਲਾਜ ਸਹੀ ਚੱਲ ਰਿਹਾ ਕਿ ਨਹੀਂ ਚੱਲ ਰਿਹਾ, ਤੁਸੀਂ ਪਲੀਜ਼ ਇਹਨੂੰ ਰੈਫਰ ਕਰ ਦਿਓ। ਦੇਖੋ, ਜੋ ਬਾਕੀ ਗੱਲਾਂ ਕਈ ਮੈਨੂੰ ਕਹਿਣਗੇ ਕਿ ਜੀ ਜੇ ਹਰਿਆਣੇ ਮਿਨਿਸਟਰ ਦੀ ਗੱਲ ਕਰ ਰਿਹਾ, ਮੈਂ ਸਹੀ ਗੱਲ ਕਰ ਰਿਹਾ, ਰੱਬ ਤੋਂ ਡਰ ਕੇ ਗੱਲ ਕਹਿ ਰਿਹਾ, ਜੋ ਸਹੀ ਹੈ ਉਹ ਸਹੀ ਹੈ। ਉਹਨਾਂ ਨੇ ਮੈਨੂੰ ਇਹ ਕਿਹਾ ਕਿ ਜੀ ਇਹਦਾ ਪੂਰਾ ਇਲਾਜ ਦਾ ਧਿਆਨ ਕੀਤਾ ਜਾਊਗਾ। ਚਲੋ, ਉੱਥੇ ਉਹਦੇ ਤਾਇਆ ਜੀ ਸਾਹ ਜਰਨੈਲ ਸਿੰਘ ਉਹਦੇ ਨਾਲ ਹੀ ਸਨ, ਮੈਂ ਉਹਨਾਂ ਨਾਲ ਵੀ ਗੱਲ ਕੀਤੀ। ਉੱਥੇ ਉਹਨਾਂ ਨੇ ਪੀਜੀਆਈ ਦਾ ਡਾਇਰੈਕਟਰ, ਸ਼ਾਇਦ ਵਾਈਸ ਚਾਂਸਲਰ ਹੈ ਉੱਥੇ, ਕੌਣ ਹੈ, ਵੀਸੀ ਹੈ, ਔਰ ਇੱਕ ਐਸਐਸਪੀ ਭੇਜਿਆ। ਸਵੇਰੇ ਫੇਰ ਮੇਰੀ ਗੱਲ ਹੋਈ ਹੈ, ਕਹਿੰਦੇ ਜੀ ਸਾਨੂੰ ਸ਼ਿਫਟ ਕਰਾ ਦਿਓ। ਮੈਂ ਉਹਨਾਂ ਨੂੰ ਸਵੇਰੇ 9-10 ਵਜੇ ਫੇਰ ਫੋਨ ਕੀਤਾ ਕਿ ਇਹ ਪਰਿਵਾਰ ਚਾਹੁੰਦਾ ਜੀ ਉਹਨੂੰ ਡੀਐਮਸੀ ਸ਼ਿਫਟ ਕਰ ਦਿਓ ਜਾਂ ਪੀਜੀਆਈ ਚੰਡੀਗੜ੍ਹ। ਉਹ ਕਹਿੰਦੇ ਜੀ ਪੀਜੀਆਈ ਰੋਹਤਕ ਤੋਂ ਅਸੀਂ ਏਮਸ ਕਰ ਸਕਦੇ ਹਾਂ ਜਾਂ ਪੀਜੀਆਈ ਚੰਡੀਗੜ੍ਹ ਕਰ ਸਕਦੇ ਹਾਂ, ਪੀਜੀਆਈ ਡੀਐਮਸੀ ਨਹੀਂ ਕਰ ਸਕਦੇ। ਸੋ ਪਰਿਵਾਰ ਦੀ ਜੋ ਹੁਕਮ ਸੀ, ਜੋ ਸਹਿਮਤੀ ਸੀ, ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਪੀਜੀਆਈ ਚੰਡੀਗੜ੍ਹ ਭੇਜ ਦਿਓ। ਔਰ ਮੈਂ ਦੇਖੋ ਬਾਰ-ਬਾਰ ਕਹਿਣਾ, ਜੋ ਕੰਮ ਸਹੀ ਕੀਤਾ ਉਹਦੀ ਮੈਂ ਸਹੀ
ਕਿ ਪੰਜਾਬੀ ਨੌਜਵਾਨਾਂ ਨਾਲ ਆਹ ਕੁਝ ਕੀ ਹੋ ਰਿਹਾ ਮਾਨ ਸਾਹਿਬ।